ਰੁਪਈਆਂ ਦੀ ਵੇਲ।
ਕਿੰਨੇ ਹੋ ਗਏ?
ਚਾਲੀ।
ਤੇਰੇ ਸੋਹਣੇ ਜਿਹੇ ਬੁੱਬੇ ਦੀ ਵੇਲ, ਦਸ ਰੁਪਈਆਂ ਦੀ ਵੇਲ। ਸੁਣ ਬੀਬਾ, ਸੁਣ ਬੀਬਾ, ਇੱਥੇ ਆ ਬੀਬਾ। ਦੇਖ, ਗੱਲਾਂ ਮੈਂ ਵਾਧੂ ਨਹੀਂ ਕਰਨੀਆਂ।
ਹਾਂ।
ਗੱਲਾਂ ਬਾਬੇ ਚਾਰ ਹੀ ਕਰਦੇ ਆ।
ਹੂੰ।
ਗੱਲ ਕਰਨੀ ਮੈਂ ਇੱਕ ਜਿਹੜੀ ਜਾ ਕੇ ਟਿਕਾਣੇ ਲੱਗੇ। ਬੀਬਾ, ਹੱਸਣਾ ਨਹੀਂ, ਬਾਬੇ ਮਖੌਲ ਨਹੀਂ ਕਰਦੇ। ਪੈਸੇ ਪੈਰਾਂ 'ਚ ਡਿੱਗੇ, ਪੈਰਾਂ 'ਚ ਚੱਕਣੇ ਪੈਣੇ ਮੈਨੂੰ।
ਮੈਨੂੰ ਦੇ।
ਦੇਖ ਬੀਬਾ, ਹੱਥ 'ਚ ਮੇਰੇ ਕਿੰਨੇ ਪੈਸੇ ਦੇਖ।
ਮੈਨੂੰ ਕੀ ਪਤਾ।
ਵੀ ਦੱਸ ਕਿੰਨੇ ਹੈਗੇ ਨੇ।
ਹੋਣਗੇ ਚਾਲੀ ਪੰਜਾਹ।
ਇੱਕ ਗੱਲ ਬੋਲ ਬੀਬਾ, ਰਾਜ ਦੀ ਗੱਲ ਦੱਸੂਗਾ, ਕਿਸੇ ਬਾਬੇ ਨੇ ਨਹੀਂ ਦੱਸੀ ਹੋਣੀ। ਹੱਸਣਾ ਨਹੀਂ ਬੀਬਾ।
ਪੰਜਾਹ ਰੁਪਈਏ ਲੱਗਦੇ।
ਮੈਨੂੰ ਪਤਾ ਤੇਰੀਆਂ ਦਾੜਾਂ ਵੀ ਖਰਾਬ ਆ। ਹੱਸਣਾ ਨਹੀਂ ਕਰੇ, ਦਾੜਾਂ ਖਰਾਬ ਨਾ।
ਹਾਂ ਬਾਬਾ ਜੀ। ਹੂੰ।
ਮੈਨੂੰ ਇਹ ਵੀ ਪਤਾ ਆ ਤੇਰਾ ਮੁੰਡਾ ਤੈਨੂੰ ਦਵਾਈ ਨਹੀਂ ਲੈ ਕੇ ਦਿੰਦਾ।
ਹਾਂ। ਕਦੀ ਕਦੀ ਲਿਆ ਕੇ ਦਿੰਦਾ।
ਮੈਨੂੰ ਪਤਾ ਹੈ ਬੀਬਾ, ਤੂੰ ਟੈਨਸ਼ਨ ਨਾ ਲੈ, ਮੈਂ ਸਾਰਾ ਕੁਝ ਬੰਨ ਦੂੰਗਾ ਤੇਰੇ ਘਰ ਦਾ।
ਹਾਂ।
ਬਾਬਿਆਂ ਨੂੰ ਇੱਕ ਚੀਜ਼ ਦੇਣੀ ਪੈਣੀ, ਦਾਨ ਕਰਨੀ ਪੈਣੀ।
ਬੋਲੋ ਬਾਬਾ ਜੀ।
ਬੀਬਾ, ਤੇਰੇ ਕੰਨ ਜਿਹੜੇ ਵੇ ਸੋਨੇ ਨਹੀਂ ਰਹਿਣੇ ਦੇਣੇ ਸੀ ਉਦਾਂ ਮੈਂ ਇਹਦੇ ਬੱਟੇ ਤੈਨੂੰ ਮੈਂ ਦੂਜੀਆਂ ਵਾਲੀਆਂ ਦੇ ਦੇਣੀਆਂ ਸੀ, ਤੂੰ ਮੈਨੂੰ ਦੇ ਦੇ।
ਲੈ ਲਓ ਬਾਬਾ ਜੀ।
ਦਸ ਰੁਪਈਆਂ ਦੀ ਵੇ। ਤੇਰੀ ਕੁੜੀ ਨੂੰ ਮੈਂ ਚਾਲੀ ਰੁਪਏ ਦੇਣੇ ਆ, ਚਾਲੀ ਰੁਪਏ ਚਾਲੀ ਲੱਖ ਵਰਗੇ ਆ।
ਅੱਛਾ।
ਆ ਤੀਹ ਹਜ਼ਾਰ ਦੀਆਂ ਵਾਲੀਆਂ, ਇਹਦੀ ਪਰਵਾਹ ਨਾ ਕਰੀ।
ਅੱਛਾ।
ਦਸ ਰੁਪਈਆਂ ਦੀ ਵੇ, ਵੀਹ ਰੁਪਈਆਂ ਦੀ ਵੇ, ਤੇਰੇ ਹੁਸਨੇ ਦੀ ਵੇਲ, ਬਿੱਲੀਆਂ ਅੱਖਾਂ ਵਾਲੀਏ। ਤੀਹ ਰੁਪਈਆਂ ਦੀ ਵੇ।
ਬਾਬਾ ਬਾਬਾ, ਮੂੰਹ ਨੂੰ ਕਾਹਦੇ ਹੱਥ ਲਾਈ ਜਾਂਦਾ?
ਮੂੰਹ ਅੱਡ। ਬਿਕਰਮ, ਬੀਬਾ ਆ, ਬੀਬਾ ਆ,
ਆ ਬਾਬਾ, ਮੂੰਹ ਛੱਡ।
ਬਾਬਾ ਬਾਕੀ ਦੇ ਗੱਲ, ਬਾਬਾ ਬਾਕੀ ਦੇ ਗੱਲਾਂ ਰਹਿ ਗਈਆਂ।
ਪਿੱਛੇ ਥੋੜਾ ਜਿਹਾ ਰਹਿ ਕੇ ਗੱਲ ਕਰ।
ਬੀਬਾ ਆ, ਬੀਬਾ ਆ,
ਬਾਬਾ ਫੋਨ,
ਆ।
ਪੈਸੇ ਮੂੰਹ 'ਚ ਪਾ।
ਬੀਬਾ ਨਾ ਨਾ ਨਾ, ਤੂੰ ਬਾਬੇ ਨਾਲ ਮਜ਼ਾਕ ਉਡਾਉਂਦੀ।
ਨਹੀਂ ਬਾਬਾ ਜੀ, ਸੌਰੀ।
ਬੀਬਾ ਆ,
ਆ।
ਲਾਗੇ ਆ, ਇੱਥੇ ਆ।
ਉਹ ਨਾ ਨਾ ਨਾ।
ਬੀਬਾ, ਦਾੜ ਸੈੱਟ ਕਰਨੀ ਮੈਂ। ਬੀਬਾ ਆ।
ਆ।
ਬੀਬਾ, ਮਜ਼ਾਕ ਨਹੀਂ ਕਰਨ ਦਾ, ਬਾਬਿਆਂ ਦਾ ਮਜ਼ਾਕ ਉਡਾਉਂਗੀ ਤਾਂ ਤੂੰ ਰੁੱਲ ਜੂੰਗੀ।
ਬਾਬਾ।
ਬੀਬਾ, ਧੱਕੇ ਨਾ ਮਾਰ, ਮੈਨੂੰ ਪਤਾ ਤੂੰ ਠੀਕ ਨਹੀਂ ਰਹਿੰਦੀ।
ਬਾਬਾ, ਇੱਧਰ ਪਿੱਛੇ ਹੋ।
ਓ ਬੀਬਾ, ਪਿਓਾਂ ਪਿਤਾ ਵਰਗਾ ਬੀਬਾ ਆ।
ਆਹ ਪਿੱਛੇ ਮੇਰਾ ਪੁੱਤ।
ਆ।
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 ਬਾਬੇ ਆਲੂ ਆ ਆ। ਬੀਬਾ, ਬੀਬਾ ਆ।
ਬਾਬਾ, ਤੂੰ ਜਾ ਆਪਣੇ ਘਰ ਨੂੰ। ਨਹੀਂ।
ਮੈਂ ਕਿਹਾ ਜਾ ਬਾਬਾ ਔਖਾ।
ਨਹੀਂ ਬਾਬਾ ਸਾ- ਅਸੀਂ ਕੁਛ ਨਹੀਂ ਕਰਾਉਣਾ ਤੇ ਤੂੰ ਨਾ ਦਾੜ ਨਾ ਅਸੀਂ।
ਬੀਬਾ ਮਜ਼ਾਕ ਬੰਦ ਕਰ ਇੱਥੇ ਆ।
ਤੂੰ ਭਰਾਵਾ ਤੂੰ
ਬੀਬਾ ਕਲਿੱਪ ਕੱਟਦੀ ਬਾਅਦ ਚੋਂ ਚੱਲ ਆ।
ਕਿ ਨਹੀਂ ਸਹੀ ਹੁੰਦਾ।
ਇੱਥੇ ਪੜਾਉਣ ਆਇਆ ਕਿ ਸਾਨੂੰ ਰਾਮ ਦੇਣਾ।
ਮਜ਼ਾਕ ਨਾ ਰਹੇ ਮਜ਼ਾਕ ਆ।
ਹਾਂ। ਆ।
ਬਾਬਾ ਤੂੰ ਤਾਂ ਆਪ ਹੀ ਹੱਸੀ ਜਾਂਦਾ ਆਪਣੀ ਗੱਲ ਕਰ ਕਰ।
ਤੁਹਾਡਾ ਘਰ ਆ, ਤੁਹਾਡੇ ਘਰ ਦਾ ਡੱਬਾ, ਮੈਨੂੰ ਕਿੱਦਾਂ ਪਤਾ ਇੱਥੇ ਖਾਂਦੇ ਆ।
ਯਾਰ ਤੂੰ ਰਹਿਣਾ ਹੀ ਚੌਵੀ ਘੰਟੇ ਰਸੋਈ 'ਚ।
ਤੂੰ ਕਿੱਥੇ ਰਹਿੰਦਾ ਬਾਬਾ?
ਆ ਜਾ ਬਾਬਿਆਂ ਕੋ ਬਾਰ ਬਾਰ ਆ।
ਆ।
ਰੰਗ
ਰੰਗ ਆ ਗਿਆ ਬਾਬਾ, ਉੱਤੇ ਰੱਖ ਦੇ ਕਿੱਥੇ ਚੱਕੇ।
Happy to you.
Happy to you. ਆ
ਆ ਇਹ ਨਹੀਂ ਬਾਬਾ,
ਮੂੰਹ 'ਚ ਦੇਸੀ ਘੀ ਪਾ।
ਦੇਸੀ ਕੇ ਖਾ।
ਨਹੀਂ ਜੰਮ ਜਾਣਾ।
ਮਜ਼ਾਕ ਨਾ ਰਹੇ ਮਜ਼ਾਕ ਆ।
ਆ।
ਦਰਦ ਲਿਆ
ਹਾਏ ਹਾਏ।
ਜਾ
ਦੌੜ ਹਟ ਗਈ।
ਇੱਧਰ ਆ।
ਨਹੀਂ।
ਦੋਸਤੋ, ਇੱਕ ਛੋਟੀ ਜਿਹੀ ਕਮੇਡੀ ਕੀਤੀ ਜੀ ਤੁਹਾਡੇ ਨਾਲ ਸਾਰਿਆਂ ਨੇ ਹੀ। ਕਿੱਦਾਂ ਤੁਹਾਨੂੰ ਲੱਗੀ ਸਾਰਿਆਂ ਨੇ ਕਮੈਂਟ ਕਰਕੇ ਦੱਸਿਓ।
ਹਾਏ ਰੱਬਾ।
ਬੋਲੋ ਆ।
ਆ।
ਬਾਏ।
ਕਿੱਥੇ ਚੱਲੇ ਤੁਸੀਂ?
ਮੈਂ ਚੱਲਾਂ ਬਸ।
ਆ ਲਓ ਜੀ।
ਕਿਉਂ?
ਆ ਜਾ ਜਾ।
ਇਹ ਪ੍ਰੀਤੀ ਆ ਡੁੱਲ ਗਿਆ ਆ।
ਕੀ?
ਇਹ ਇੱਧਰ ਪਹਿਲਾਂ ਇੱਧਰ ਵੀ ਆ।
ਕਿੱਧਰ ਗਏ? ਆ ਕਹਿੰਦੇ ਇੱਧਰ ਵੀ ਆ।
ਆ ਵਿੱਚੋਂ ਡੱਬੇ ਦੇ ਵਿੱਚੋਂ ਨਿਕਲਿਆ, ਤੂੰ ਪਾ ਦੇ।
ਕਿੱਧਰੋਂ?
ਉੱਥੇ ਉੱਲਰੇ ਸੀਗੇ, ਇਹ ਚ ਪਾ ਦੇ।
ਚਲੋ ਗਾਇਸ।
ਹਾਂਜੀ, ਗੱਡੀ ਵੇਚਤੀ ਮੈਂ, ਗੱਡੀ ਵੇਚਤੀ, ਸੌਣ ਲੱਗੇ ਵੇਚਤੀ ਸੱਚੀ।
ਕੀ ਸੌ ਖਾ ਖਾ ਮੁੰਡੇ ਦੀ ਸੌ।
ਲੈ, ਮੁੰਡੇ ਦੀ ਸਹੁੰ ਖਾਓ ਇੱਥੇ, ਹੋਰ ਨਹੀਂ ਕੁਝ ਜਾਂ ਦੇਤੀ ਦੇਤੀ। ਗੱਡੀ ਦੇ ਆਇਆ ਮੈਂ, ਗੱਡੀ ਦੇ ਆਇਆ ਮੈਂ
ਕਾਹਦੇ ਲਈ?
ਉਦਾਂ ਹੀ ਯਾਰ, ਛੱਡ ਪਰੇ ਸੱਚੀ। ਲੋ ਜੀ, ਸਾਗ ਬਣਦਾ ਸਾਡੇ ਘਰੇ ਅੱਜ।
ਸੱਚੀ?
ਹੋਰ ਯਾਰ, ਮੇਰਾ ਮਨ ਬਹੁਤ
ਦੱਸੋ ਮੈਨੂੰ
ਇਹ ਆਇਆ ਕਾਤੇ?
ਦੁਖੀ, ਮੁੰਡਾ ਛੱਡ ਕੇ ਗਿਆ, ਮੋਟਰਸਾਈਕਲ ਲੱਗਾ ਸਹੀ ਕਰਾਉਣ, ਮੈਂ ਆਪਣਾ ਦੇਣ ਚੱਲਾਂ।
ਸੱਚੀ ਵੀ ਇੱਕ ਮੁੰਡੇ ਇਹ ਹੱਥ ਆ ਜਾਊਗਾ ਵਿੱਚ ਨਾਨੂੰ ਪਿੱਛੇ ਰਹਿ।
ਹੋਰ ਹਾਂਜੀ,
ਯਾਰ ਕਿੱਥੇ ਆ ਦੱਸੋ ਤਾਂ।
ਕੀ ਕਿੱਥੇ ਆ? ਉਹ ਯਾਰ ਦੇ ਆਇਆ ਮੰਮੀ ਵਾਪਸੀ ਯਾਰ, ਕਾਹਤੇ ਤੁਸੀਂ ਮੇਰੀ ਗੱਲ ਨੂੰ ਮੇਰੇ ਮਜ਼ਾਕ ਸਮਝੀ ਜਾਂਦੇ ਪਏ ਆ?
ਗੱਡੀ ਅੜਿਆ। ਨਹੀਂ, ਤੂੰ ਸਾਨੂੰ ਪੁੱਛਿਆ?
ਜੇ ਪੁੱਛਿਆ ਮੈਂ ਉਦਾਂ ਹੀ ਮੰਨ।
ਯਾਰ ਪੁੱਛਿਆ ਦੱਸਿਆ ਕੀ ਇਹਨਾਂ ਦਾ ਮਤਲਬ ਨਹੀਂ, ਫਰਜ਼ ਨਹੀਂ ਬਣਦਾ ਹੈਗਾ।
ਚੀਜ਼ ਬਣੀਓ ਬਣੀਓ ਗਵਾਣੀ ਆ, ਕੋਈ ਕੋਈ ਚੰਗੀ ਗੱਲ ਆ?
ਕੋਈ ਨਾ, ਜਿੰਨੇ ਦੀ ਲਈ ਉਹਨੇ ਪੈਸੇ ਮਿਲ ਜਾਣੇ ਤੁਹਾਨੂੰ, ਹੋਰ ਕੀ ਚਾਹੀਦਾ?
ਕਾਹਦੇ ਲਈ? ਸਾਨੂੰ ਪੈਸੇ ਨਹੀਂ ਚਾਹੀਦੇ, ਸਾਨੂੰ ਚੀਜ਼ੀ ਚੀਜ਼ ਹੀ ਚਾਹੀਦੀ ਆ ਉਹ।
ਨਹੀਂ ਲੈ ਹੁੰਦੀ ਵੀ ਮੁੜ ਕੇ ਚੀਜ਼ ਲੈ ਹੁੰਦੀ ਦੱਸ।
ਹਾਂ
ਕੋਈ ਨਾ, ਮੈਂ ਦੇਖੂੰਗਾ, ਮੈਂ ਕੋਈ ਹੋਰ ਦੇਖ ਲੈਣੀ ਬਾਅਦ ਚ।
ਲੈ
ਨਾ, ਦੇਖ ਲੈਣੀ ਆ ਸਾਡੀ ਤਾਂ ਉਹ ਮਨ ਨੂੰ ਲੱਗੀ ਸੀਗੀ ਗੱਡੀ, ਸਾਡੀ ਕਰਮ ਵਾਲੀ ਗੱਡੀ ਆ ਉਹ।
ਮੁੜ ਕੇ ਕਬਾੜ ਲੈ ਕੇ ਜਾਏ।
ਹੂੰ ਆਹ ਆ ਮੁੰਡਾ ਸਾਡਾ ਕਰਮ ਵਾਲਾ ਨੰਨੂ ਸਾਡਾ।
ਏਦਾਂ ਨਾ ਚੀਜ਼ ਲੈ ਕੇ ਦਿਆ ਕਰੋ।
ਮੈਨੂੰ ਨੀ ਪਤਾ, ਉਹ ਗੱਡੀ ਲੈ ਕੇ ਆਓ। ਹਾਂ, ਮੈਨੂੰ ਨੀ ਮੈਨੂੰ ਨੀ ਪਤਾ।
ਚੱਲ ਚੱਲ ਲੈ ਕੇ ਆਓ, ਮੈਂ ਦਿਆਂ ਆ। ਮੈਨੂੰ ਇਹ ਸੀ ਮੰਮੀ ਪੈਸੇ ਪੂਰੇ ਮਿਲ ਗਏ, ਠੀਕ ਆ। ਮੈਂ ਕਿਹਾ ਚੱਲ ਪੈਸੇ ਪੂਰੇ ਮਿਲੇ, ਜਿੰਨੇ ਦੇ ਲਈ ਉਨੇ ਪੈਸੇ ਮਿਲ ਗਏ। ਦੂਜੀ ਗੱਲ ਆਪਾਂ ਕਿਹੜੀ ਨਾ ਕਰਾਈ ਫੇਰ, ਜੇ ਸਭ ਨਾਲ ਵਧੀਆ ਜੇ ਨਾ ਕਰਾਈ ਹੁੰਦੀ ਫੇਰ ਪੈਸੇ ਘੱਟ ਮਿਲਣੇ ਸੀ, ਹਜੇ ਨਾ ਹੋਈ ਨਹੀਂ ਸੀ, ਮੈਂ ਤਾਂ ਕਰਕੇ ਵੇਚਤੀ ਆ।
ਉਹ ਨਹੀਂ ਨਹੀਂ ਚੱਲ ਜੇ ਲਈ ਸੀ ਤਾਂ ਫਿਰ ਕੋਲ ਰੱਖਦਾ।
ਚੱਲ ਯਾਰ ਕੋਈ ਨਾ, ਮਨ ਤਾਂ ਮੇਰਾ ਵੀ ਹੁਣ ਉਦਾਸ ਜਿਹਾ ਹੁੰਦਾ, ਪਰ ਕੀ ਕਰੀਏ ਯਾਰ।
ਤੁਸੀਂ ਨਹੀਂ, ਪਹਿਲਾਂ ਤਾਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਪੁੱਛਿਆ ਕਿਹਨੂੰ ਸੀ?
ਉੱਦੇ ਯਾਰ ਮੈਂ ਤੈਨੂੰ ਸਵੇਰੇ ਕਿਹਾ ਤਾਂ ਸੀ ਮੈਂ ਕੰਮ ਆਇਆ ਕੋਈ ਬਹੁਤ ਜ਼ਰੂਰੀ।
ਤੇ ਤੈਨੂੰ ਛੱਡ ਕੇ ਕੌਣ ਗਿਆ?
ਭਾਜੀ ਛੱਡ ਗਿਆ ਜਿਹਨੂੰ ਦਿੱਤੀ ਆ।
ਮੈਂ ਤਾਂ ਇਸ ਮੁੰਡੇ ਤੇ ਹੈਰਾਨ ਆ।
ਮੈਂ ਅੱਗੇ ਕਿਹਾ, ਮੈਂ ਗੱਡੀ ਦੀ ਆਵਾਜ਼ ਨਹੀਂ ਤੇ ਗੇਟ ਕਾਹਦੇ ਖੜਕਦਾ? ਮੈਂ ਕਿਹਾ
ਅੱਗੇ ਗੱਡੀ ਦੀ ਆਵਾਜ਼ ਆਉਂਦੀ ਆ, ਤੁਸੀਂ ਆਹ ਕਿਹੜੇ ਕੰਮ ਕਰਦੇ ਆ? ਮੈਨੂੰ ਨੀ ਪਤਾ, ਮੈਂ ਨੀ ਬੁਲਾਉਣਾ।
ਚੱਲ ਯਾਰ ਕੋਈ ਨਾ। ਹਾਂਜੀ ਦੋਸਤੋ, ਗੱਡੀ ਆਪਾਂ ਦੇਤੀ ਅੱਜ। ਸੋ ਇਹ ਮੇਰੇ ਨਾਲ ਹੁਣ ਗੁੱਸੇ ਹੋਈ ਜਾਂਦੇ ਆ ਤੇ ਗੱਡੀ ਦਾ ਬਿੱਲ ਇਹਨਾਂ ਨੂੰ ਦਿਖਾ ਦਿੰਦੇ ਆ। ਪੈਸੇ ਆਹ ਦੇਖ ਲਾ, ਸ਼ਾਮਾਂ ਤੱਕ ਪੈਸੇ ਪਾ ਦੇਣੇ ਇਹਨਾਂ ਨੇ। ਪ੍ਰੀਤੀ ਉਹਨੇ ਬੁਲਾਉਣਾ ਨਹੀਂ ਹੁਣ ਮੈਨੂੰ ਯਾਰ। ਮੰਮੀ ਮੈਂ ਕਿਹੜਾ ਪੈਸੇ ਖਰਚ ਕੇ ਆ ਗਿਆ, ਮੈਂ ਤਾਂ ਪੈਸੇ ਲੈ ਕੇ ਹੀ ਆਇਆ ਉਹਨਾਂ ਤੋਂ।
ਏਦਾਂ ਥੋੜੀ ਦੇਈਦੀ ਚੀਜ਼। ਤੈਨੂੰ ਵੀ ਚੰਗਾ ਭਲਾ ਪਤਾ, ਚੀਜ਼ ਲੈ ਲਓ ਤੇ ਫਿਰ ਬਣ ਬਣ ਬਣਦੀ ਮਸੀ ਆ, ਤੇ ਜੇ ਦੇ ਦੋ ਫਿਰ ਲੈ ਨਹੀਂ ਹੁੰਦੀ ਚੀਜ਼। ਆ ਤਾਂ ਤੂੰ ਆਪਣੇ ਘਰੋਂ ਉਧਰੋਂ ਕੰਮ ਖਰਾਬ ਕਰਕੇ ਆ ਗਿਆ।
ਜਾਂ ਤਾਂ ਪਹਿਲਾਂ ਚੀਜ਼ ਲੈਂਦੇ ਹੀ ਨਾ ਤੇ ਜਾਂ ਵੇਚ ਦੇਣਾ।
ਉਹੀ ਤਾਂ ਗੱਲ ਵਾ।
ਜਾਂ ਤਾਂ ਪਹਿਲਾਂ ਚੀਜ਼ ਲੈਂਦੇ ਹੀ ਨਾ ਤੁਸੀਂ।
ਚੱਲ ਯਾਰ ਫੇਰ ਕੀ ਹੋਇਆ,
ਪਹਿਲਾਂ ਲਈ ਨਾ, ਲਈ ਨਾ ਤੁਸੀਂ ਪਹਿਲਾਂ।
ਲੈ ਲੈਂਦਾ, ਮੁੜ ਕੇ ਦੋ ਉਹਦਾ ਵੇਚਣ ਦੀ ਗੱਲ ਕਰਦਾ ਆ।
ਜਾਂ ਤਾਂ ਚੀਜ਼ ਲਓ ਨਾ ਜਾਂ ਉਹਨੂੰ ਵੇਚੋ ਨਾ। ਤੁਹਾਡਾ ਤਾਂ ਕੰਮ ਉਹ ਹੋ ਗਿਆ ਕਿ ਇਹ- ਇਹ ਇੱਕ ਚੀਜ਼ ਆਈ ਤੇ ਦੂਜੀ ਗਈ।
ਆ ਵੀ ਦੇ ਦੋ ਮੋਟਰਸਾਈਕਲ ਹੀ, ਸਾਈਕਲ ਲਊਂਗੀ।
ਆ ਵੀ ਦੇ ਦਿਓ, ਇੱਥੇ ਹੋਰ ਵੀ ਚੀਜ਼ਾਂ ਪਈਆਂ, ਉਹ ਵੀ ਵੇਚ ਦੋ, ਜਾਓ।
ਸਾਈਕਲ ਸਹੀ ਕਰਾਉਣਾ ਮੋਟਰਸਾਈਕਲ ਹੁਣ ਮੈਂ ਚੱਲਾਂ।
ਸਾਨੂੰ ਵੀ ਵੇਚ ਦੋ, ਅਸੀਂ ਰਹਿ ਗਈਆਂ।
ਤੁਹਾਨੂੰ ਵੀ ਵੇਚ ਜੋ ਚੀਜ਼ ਰਹਿ ਗਏ ਆ।
ਹਾਂ, ਉੱਥੇ ਕੀ ਚੱਲਦਾ?
ਆ ਦੇਖਿਓ ਕਿੱਧਰ ਚੱਲੇ, ਇਹਨਾਂ ਨੂੰ ਪਤਾ ਨਹੀਂ ਵਲੌਗ ਬਣਦਾ ਪਿਆ। ਦੇਖਿਓ ਮੈਂ ਕੀ ਕਰੀ ਜਾਣਾ ਇਹਨਾਂ ਨੇ, ਦੇਖੀ ਜਾਇਓ, ਦੇਖੀ ਜਾਇਓ ਕੀ ਕਰਦੇ। ਹਾਂਜੀ, ਮੈਨੂੰ ਪਤਾ ਲੱਗ ਗਿਆ। ਮੰਮਾ ਨੂੰ ਕਿਹਾ ਹਲਵਾ ਖਾਣਾ। ਮੰਮੀ ਨੂੰ ਕਿਹਾ ਹਲਵਾ ਖਾਣਾ।
ਹਲਵਾ ਖਾਣਾ
ਨਾ, ਮੈਂ ਨੀ ਖਾਣਾ। ਹੁਣ ਤਾਂ ਕਦੀ ਭੁੱਲ ਕੇ ਵੀ ਲਿਆ ਕੇ ਦਵੋ ਤਾਂ ਵੀ ਨਹੀਂ ਖਾਣਾ।
ਕੀ ਪਤਾ।
ਖਾਣਾ ਹਲਵਾ?
ਨਾ, ਮੈਂ ਮੈਂ ਨਹੀਂ ਖਾਣਾ।
ਮੇਰੀ ਗੁਲਾਬੋ, ਗੁਲਾਬੋ ਗੇੜਾ ਦੇ ਦੀ ਗੇੜਾ ਤੈਨੂੰ।
ਓਦਾਂ ਖਾ ਲੈਣਾ ਸੀ ਹੁਣ ਨੀ।
ਹਾਂ, ਤੁਸੀਂ ਬਣਾ ਕੇ ਖਵਾਉਂਗੇ।
ਤੁਹਾਨੂੰ। ਹਾਂ,
ਘਰੇ ਆ ਕੋਈ ਪੰਡਤ, ਉਹ ਕਹਿੰਦਾ ਆਪਣੀ ਇਹਨੂੰ ਕਿ ਪ੍ਰੀਤੀ ਨੂੰ ਕਹਿਣ ਲੱਗਾ ਪੰਡ- ਆਪਣੀ ਸੱਸ ਨੂੰ ਹਲਵਾ ਖਿਲਾਇਆ ਕਰ, ਤੁਹਾਡੇ 'ਚ ਲੜਾਈ ਨਹੀਂ ਹੁੰਦੀ ਬਾਅਦ ਚ। ਦੱਸ ਬਾਅਦ ਚ ਕਹਿਣ ਲੱਗਾ ਤੂੰ ਕਹਿੰਦਾ ਇੱਥੇ ਕਿੱਥੇ ਫਸ ਗਈ ਆ ਕੇ।
ਸ਼ਾਂਤ ਹੋ ਗਈ।
ਜਿਹੜੇ ਵੀ ਬੰਦੇ ਨੇ ਇਹਨੂੰ ਭੇਜਿਆ ਪੰਡਤ ਨੂੰ, ਇਹਨੂੰ ਇੱਕ ਵਾਰੀ ਦੁਬਾਰਾ ਭੇਜਿਓ, ਠੀਕ ਆ?
ਹਾਂ, ਉਹ ਕਹਿੰਦਾ ਤਾਂ ਸੀ ਮੈਂ ਦੁਬਾਰੇ ਆਵਾਂਗਾ ਚਾਹ ਪੀ ਕੇ।
ਹਾਂ, ਦੁਬਾਰਾ ਉਹ ਕਹਿ ਕੇ ਤਾਂ ਗਿਆ ਚਾਹ, ਮੈਂ ਕਿਹਾ ਉਹਨੂੰ ਦੁੱਧ ਪਿਲਾਉਂਗਾ ਮੈਂ, ਰੋਟੀ
ਕਹਿੰਦਾ ਦੁਬਾਰਾ ਆਉਂਗਾ।
ਆਹੋ, ਮੈਂ ਕਿਹਾ ਜੇ ਹੁੰਦਾ ਤਾਂ ਹੁਣੇ ਖਲਾਰਾ ਪੈ ਜਾਣਾ ਸੀ ਇਹਦਾ।
ਦੁੱਧ, ਮੈਂ ਕਿਹਾ ਉਹਨੂੰ ਭੇਜਿਓ ਦੁਬਾਰਾ ਤੇ ਦੇਖਦੇ ਆ। ਹੁੰਦਾ ਮੈਂ ਹੁੰਦਾ ਤਾਂ ਮੈਂ ਖਲਾਰਾ ਪਾਉਣਾ ਸੀ, ਮੈਂ ਤਾਂ ਬਲੌਗ ਵੀ ਪਾਉਣਾ ਸੀ ਫਿਰ ਉਹਦਾ ਜੁੱਤੀਆਂ ਪੈਂਦੇ ਦਾ।
ਦੱਸ ਹੈ, ਉਹ ਕਿਸੇ ਸ਼ੈਤਾਨੀ ਸੀ।
ਮੈਨੂੰ ਪਤਾ ਕਿਸੇ ਨੇ ਭੇਜਿਆ ਉਹ, ਨਹੀਂ ਤਾਂ ਕਿਸੇ ਨੂੰ ਕੀ ਪਤਾ ਯਾਰ।
ਭੇਜਿਆ ਕਿਸੇ ਨੇ, ਭੇਜਿਆ ਭੇ- ਕੇ- ਭੇਜਿਆ ਕਿਸੇ
ਭੇਜਿਆ ਭੇਜਿਆ
ਇੱਥੇ ਪਤਾ ਹੀ ਨਹੀਂ ਸਾਡਾ ਕਿਸੇ ਨੂੰ ਰਹਿਣ ਦਾ
ਨੇ।
ਸਾਨੂੰ ਇਹ
ਵੀ।
ਹਾਂ, ਕਿਸੇ ਨੂੰ ਪਤਾ।
ਦੂਜੀ ਗੱਲ ਕਹਿਣ ਲੱਗਾ ਕਿ ਕਹਿੰਦਾ ਤੁਹਾਡੀ ਲਵ ਮੈਰਿਜ ਹੋਈ ਆ,
ਆਹੋ
ਹਾਂ,
ਤੂੰ ਕਹਿੰਦਾ ਤੂੰ ਕਿੱਥੇ ਫਸ ਗਈ ਆ, ਤੂੰ ਜੱਟਾਂ ਦੀ ਕੁੜੀ ਆ, ਇਹ ਚਮਾਰ ਆ।
ਆਹੋ ਆਹ,
ਇਹ ਜਾਤਾਂ ਪਾਤਾਂ ਚ ਮੈਨੂੰ ਸਮਝ ਨਹੀਂ ਲੱਗਦੀ ਵੀ ਤੁਸੀਂ ਇੱਕ ਪੰਡਤ ਹੋ ਕੇ ਜਾਤਾਂ ਪਾਤਾਂ ਨੂੰ ਇਹ ਚੀਜ਼
ਮੈਂ ਕਿਹਾ ਵੀ ਹੁਣ
ਕਦੀ ਕਹੀ ਜਾਂਦਾ ਮੈਂ ਦੇਵੀ ਤਲਾਬ ਤੋਂ ਆਇਆ, ਕਦੀ ਕਹਿੰਦਾ ਮੈਂ ਹਰਿਦੁਆਰ।
ਸਮਝਦੇ ਹੈ। ਕਦੀ ਕਹਿੰਦਾ ਮੈਂ ਹਰਿਦੁਆਰ ਤੋਂ ਆਇਆ ਹੈ।
ਕੋਈ ਇਹਨਾਂ ਦੋਨੇ ਜਗ੍ਹਾ ਘੁਮਾਉਣੀ ਆ ਹੁਣ ਮੈਂ, ਜਿੱਦਣ ਮੇਰੇ ਡੀਕੇ ਚੜ ਗਿਆ,
ਆਹੋ,
ਹੈ, ਸਮਝ ਨਹੀਂ ਲੱਗਦੀ ਹੈਗੀ ਨਾ।
ਜਿੱਦਣ ਮੇਰੇ ਡੀਕੇ ਚੜ ਗਿਆ ਨਾ।
ਵੀ ਆਇਆ ਕਿੱਥੋਂ ਆਏ,
ਆਹੋ,
ਕਿਹੜੇ ਏਰੀਏ ਤੋਂ ਆਇਆ।
ਬਿੱਕੂ ਦਾ ਪਹਿਲਾਂ ਤਾਂ ਆਉਂਦੇ ਦਾ ਹੀ ਵਿਚਾਰੇ ਦਾ ਮੂਡ ਖਰਾਬ ਹੋ ਗਿਆ।
ਨਵਾਂ ਗਾਣਾ ਆਉਣ ਲੱਗਾ ਮੇਰਾ, ਮੈਂ ਉਹਦੀ ਸ਼ੂਟਿੰਗ ਕਰਨ ਦਿਆ,
ਗਾਣੇ ਦਾ ਨਾਂ ਕੀ ਆ? ਪਾਗਲ। ਪਾਗਲ।
ਉਹ 'ਚ ਉਹਦੇ 'ਚ ਸਟੈਪ ਸਿੱਖਣ ਦਿਆ।
ਗਾਣੇ ਦਾ ਨਾਂ ਹੈਗਾ ਪਾਗਲ। ਆ ਜਾਓ, ਪਹਿਲਾਂ ਤੇਲ ਤੂਲ ਪਵਾ ਲਿਆ, ਜਾਓ।
ਚੱਲ ਮੋਟਰਸਾਈਕਲ ਦੇਈਏ, ਥੋੜੀ ਕਰਨਾ ਹੁਣ।
ਚਲੋ, ਆਹ ਦੇ ਲੋ ਇਹਨਾਂ ਦੇ ਕੰਮ, ਆ ਦੇ ਲੋ। ਫਿਰ ਕਹਿਣਾ ਵੀ ਮੈਨੂੰ ਕੰਮਾਂ ਤੋਂ ਉਹ ਕਹਿੰਦੀ ਆ। ਦੇ ਲੋ, ਚਾਹ ਡੋਲਤੀ ਇਹਨਾਂ ਨੇ।
ਨਹੀਂ ਅਗਲੇ ਕੋਪਾ ਚਲੀਏ, ਕੋਪਾ ਚਲੀਏ, ਜਾਣਾ ਕੋਪਾ ਚਲੀਏ, ਬਾਏ ਬਾਏ। ਪੋਟੀ ਕੀਤੀ ਆ?
ਨਾਜੂ,
ਪੋਟੀ ਕੀਤੀ ਆ? ਪੋਟੀ ਕੀਤੀ? ਧੋਲਾ ਪਹਿਲਾਂ, ਧੋਲਾ ਇਹਨੂੰ, ਉਹ ਧੋ ਦੋ।
ਅੱਜ ਹਵਾ ਬਹੁਤ ਜ਼ਿਆਦਾ ਚੱਲਣ ਡਈ ਆ, ਇਹਦੇ ਇਹਦੇ ਸੌਕਸਾਂ ਪਾ ਦੋ।
ਕਰਦੇ ਹੈ।
ਕਿੱਦਾਂ ਕਿੱਦਾਂ?
ਜੇ ਸਾਡੇ 'ਚ ਕੋਈ ਲੜਾਈ ਹੁੰਦੀ ਵੀ ਆ,
ਬੋਲ।
ਹਾਂ,
ਉਹ ਸਾ- ਕਿਸੇ ਨੂੰ ਕੀ ਪਤਾ ਸੱਚੀ ਵੀ ਹੁੰਦੀ ਕਿ ਜਾਂ ਹਾਸੇ ਮਖੌਲ ਵਾਲੀ ਹੁੰਦੀ ਆ।
ਆਹੋ ਆਹੋ।
ਲੋਕੀ ਦੱਸ ਕਿੱਦਾਂ ਦੇ ਕੰਮ ਕਰਦੇ, ਕਿਸੇ ਨੂੰ ਕੋਈ ਜਾਣੀ ਜਾਣ ਜਿਹੜਾ ਸਾਡਾ ਪੰਗਾ ਪਵੇ।
ਹਾਂ, ਮੋਟਰਸਾਈਕਲ ਤੁਹਾਨੂੰ ਦੱਸਾਂ ਕਿੱਥੇ ਖਲਾਰਿਆ ਸੀ?
ਝਾੜੂ ਘੱਟ ਕੇ ਰੱਖਿਆ ਕਰੋ ਹਮੇਸ਼ਾ।
ਆ ਜਾਓ ਆ ਜਾਓ ਆ ਜਾਓ ਆ ਜਾਓ, ਤੁਹਾਨੂੰ ਮੋਟਰਸਾਈਕਲ ਦੱਸਾਂ। ਨਹੀਂ ਨਹੀਂ, ਆਪਾਂ ਦਿਖਾਉਣਾ ਤੁਹਾਨੂੰ, ਦਿਖਾਉਣੀ ਮੈਂ ਮੋਟਰਸਾਈਕਲ ਕਿੱਥੇ ਖੜਾ ਸੀ। ਜਿੱਥੇ ਅਸੀਂ ਡੌਗੀ ਨੂੰ ਨ- ਉਹ ਨੱਪਿਆ ਸੀਗਾ ਨਾ, ਉਹ ਦੇਖੋ ਜਿੱਥੇ ਮੋਟਰਸਾਈਕਲ ਉਹ ਗਿਆ ਨਾ, ਉੱਥੇ ਸੀ ਆ ਡੇਕ ਦੀ ਦੇ ਕੋਲ ਖੜਾ ਸੀ, ਉਹ ਵਾਲੀ ਡੇਕ ਦੇ ਕੋਲ ਇੱਥੇ ਸੀ, ਦੇਖ ਲਓ।
ਬਾਹਰ ਕੋਣ ਹੈ?
ਉਹ ਤਾਂ ਓਦਾਂ ਹੀ ਆ। ਉਹ ਦੇ ਡਰਾਤਾ ਭਾਈ ਨੂੰ, ਡਰਾਤਾ ਮੈਨੂੰ, ਮੈਨੂੰ ਅੰਕਲ ਨੂੰ ਡਰਾਤਾ ਪਾਪਾ ਨੇ। ਵੀ ਕਿਤੇ ਕਰਦੇ ਕੀ ਰਹਿੰਦੇ, ਮੈਂ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਤੁਹਾਡੀ। ਬੱਬੂ ਨੋ
ਚੱਲ ਖੇਡੀ ਆ ਜਾ, ਆਏ ਖੇਡੀ।
ਬੋਲ। ਹਾਏ ਮੰਮੀ, ਨੰਨੂ ਮੇਰੇ ਨਾ ਮਾਰ ਦਿਓ। ਕੀ ਕਰਦੇ?
ਉਹ ਉੱਡੀ ਉੱਡੀ ਜਾਂਦਾ ਆ।
ਹੋਰ ਯਾਰ ਇੱਥੋਂ ਤਾਂ ਉੱਡੀ ਜਾਂਦੇ ਆ ਆ ਸਾਰੇ।
ਮੈਂ ਤਾਂ ਆਹੀ ਕਿਹਾ, ਮੈਂ ਕਿਹਾ ਮਾਲ ਦੁਆਲੇ ਫੇਰ ਲੈਂਦੀ ਮਾੜਾ ਮੋਟਾ ਨਹੀਂ ਤਾਂ।
ਆ ਤੁਸੀਂ ਆ ਕਰ ਲਓ, ਮੈਂ ਉਧਰੋਂ ਕਰਦੀ।
ਆਹ ਮੈਂ ਸਿੱਟ ਦਿੱਤੀਆਂ ਇੱਧਰ ਦੇ ਲਿਫਾਫੇ।
ਮੰਮਾ ਨੇ ਸਾਰੀ ਕਿਚਨ ਸਾਫ ਸਫਾਈ ਕਰਤੀ।
ਆਹ ਵੇਖ ਲਿਫਾਫੇ ਲਫੂਫੇ ਖਾਦੇ ਨੂੰ ਸੁੱਟਦੇ ਆ।
ਨਾ ਸੁੱਟ ਦੋ ਓਏ ਆ, ਇਹਨੇ ਕਿਹੜਾ ਖਾਣੇ ਆ।
ਇਹ ਕਿਹੜਾ ਖਾਂਦਾ, ਖਰਾਬ ਕਰ ਕਰਕੇ ਸਿੱਟ। ਇਹ ਸਵਾਦ ਦੇਖਦਾ ਵੀ ਕਿਹੜੀ ਚੀਜ਼ ਦਾ ਉਹਦਾ ਜਾਂ ਨਹੀਂ, ਉਹਦਾ ਸਿੱਟ ਦਿੰਦਾ ਉਧਰ।
ਹਾਂ ਮੰਮੀ ਹਲਵਾ ਖਾਣਾ?
ਮੈਂ ਨਹੀਂ ਹਲਵਾ ਖਾਣਾ, ਮੈਂ ਮਿੱਠਾ ਖਾਂਦੀ ਨਹੀਂ।
ਮੰਮੀ ਨੀ ਮਿੱਠਾ ਖਾਂਦੇ, ਮੰਮੀ ਨੂੰ ਪਸੰਦ ਨਹੀਂ।
ਉਹਨੂੰ ਮੈਂ ਬਾਬੇ ਨੂੰ ਕਹਿਣਾ ਕੋਈ ਇਦਾਂ ਦਾ ਪਾ ਦੱਸ ਜਿਹੜੀ ਲੂਣ ਵਾਲੀ ਚੀਜ਼ ਹੋਵੇ, ਉਹ ਖਾ ਸਕਦੀ ਆ, ਮਿੱਟੀ ਨਹੀਂ ਮੈਂ ਖਾਣੀ।
ਆਹੋ ਮੰਮੀ ਆਪਾਂ ਉਹ ਏਦਾਂ ਕਰਾਂਗੇ, ਆਪਾਂ ਨਾ ਦੇਸੀ ਉਹਦੇ ਆਪਾਂ ਜਿਹੜੇ ਬਿਸਕੁਟ ਨਹੀਂ ਲਿਆਂਦੇ ਹੁੰਦੇ ਸੀ ਪਹਿਲਾਂ, ਉਹ ਆਟੇ ਵਾਲੇ ਹੁੰਦੇ ਨਾ, ਉਹ ਲੈ ਕੇ ਆਵਾਂਗੇ ਚਾਹ ਨਾਲ ਖਾਣ ਲਈ।
ਹੈਂ? ਹਾਂ ਆਹੋ, ਆਟੇ ਦੇ ਆਹੋ ਖਾਣ। ਉਹ ਤਾਂ ਨਹੀਂ ਕਹਿ ਕੇ ਕਿ ਬਾਬਾ ਵੀ ਬੀਬੀ ਨੂੰ ਉਹ ਦੇ,
ਹਾਏ ਰੱਬਾ, ਨਹੀਂ ਭਰਾਵਾ, ਉਹ ਤਾਂ ਆਪਣੇ ਲਈ ਆ, ਉਹ ਤਾਂ ਅੱਗੇ ਵੀ ਖਾਈਦੇ ਆਪਾਂ।
ਉਹ ਤਾਂ ਆਪਾਂ ਅੱਗੇ ਵੀ ਖਾਈ ਦੇ ਹਨਾ। ਪਰ ਹੁਣ ਮੈਂ ਡਰਦੀ ਡਰਦੀ ਚੀਜ਼
ਇਹਦਾ ਮਤਲਬ ਆਹ ਦੇ ਲੋ, ਆਹ ਦੇ ਲੋ। ਫੇ ਕਹਿੰਦੇ ਹੁਣ ਮੈਂ ਡਰਦੀ ਡਰਦੀ ਚੀਜ਼ ਖਾਇਆ ਕਰੂੰਗੀ, ਇਹਦਾ ਮਤਲਬ ਇਹ ਆ ਕਿ ਇਹਨਾਂ ਨੂੰ ਮੇਰੇ ਤੇ ਯਕੀਨ ਨਹੀਂ ਉਹ।
ਬਾਬੇ ਨੇ ਬਾਬੇ ਨੂੰ ਵਹੁਟੀ ਨੂੰ ਦੇ ਤੇ ਕੀ ਕਹਿ ਕੇ ਗਿਆ ਸੀ, ਉਹਦਾ ਫਰਜ਼ ਬਣਦਾ ਸੀ ਬਾਬੇ ਦਾ। ਦੱਸ, ਬਾਬਾ ਮੇਰੇ ਸਾਹਮਣੇ ਨਹੀਂ ਨਾ ਕਿਹਾ, ਮੈਂ ਹੀ ਖਿਲਾਰ ਦੇਣਾ ਵਿਕਰਮ ਬਾਅਦ ਚ ਖਿਲਾਰ।
ਆ ਮੈਂ ਮੈਂ ਕਿਹਾ ਜੇ ਹੋਰ ਕੁਝ ਕਹਿ ਕੇ ਜਾਂਦਾ, ਸੱਚੀ ਚੱਪਲ ਮੇਰੇ ਹੱਥ 'ਚ ਹੀ ਸੀ।
ਉਹੀ ਸੱਚੀ, ਪਰ ਬੰਦਾ ਨਹੀਂ ਸਹੀ ਸੀ ਉਹ ਕਦੀ ਨਹੀਂ।
ਹਾਂ ਏਦਾਂ ਦੇ ਨੂੰ ਘਰ ਨਾ ਬਾੜੋ, ਏਦਾਂ ਦੇ ਨੂੰ ਘਰ ਨਾ ਬਾੜੋ, ਘਰ ਨਹੀਂ ਬਾੜਨਾ।
ਅਸੀਂ ਤਾਂ ਬਾੜਿਆ ਨੀ। ਨਹੀਂ, ਆਪਾਂ ਤਾਂ ਉਹਨੂੰ ਬੁਲਾਇਆ ਵੀ ਨੀ।
ਆਹੋ ਭਰਾਵਾ, ਸਿੱਧਾ ਹੀ ਅੰਦਰ ਨੂੰ ਘਰ ਨੂੰ ਵੜੀ ਜਾਵੇ। ਭਰਾਵਾ ਆਪਣੇ ਗੇਟ ਗੁੰਡੇ, ਧੀਆਂ ਭੈਣਾਂ ਸਾਰੀਆਂ ਆਪਣੀਆਂ ਭੈਣਾਂ ਆ, ਸਾਰੇ ਗੇਟ ਲਾ ਕੇ ਰੱਖੋ। ਸੋ ਮੰਨੂ ਆਹ ਦੇ ਲੋ ਕੀ ਕਰਦੇ।
ਮੈਂ ਕਿਹਾ ਜੇ ਕੋਈ ਪਛਾਣੂ ਚ ਹੈਗਾ ਤਾਂ ਖੋਲੋ ਬੂਹਾ, ਨਹੀਂ ਤਾਂ ਨਹੀਂ ਖੋਲਣਾ। ਓਏ ਮੁੰਡੇ ਓਏ, ਇਹ ਮੈਂ ਚੱਕ ਲਿਆ ਇਹਨੂੰ, ਇਹਦਾ ਭਾਰ ਰਹੀ ਨਹੀਂ ਉਹ
ਮੰਮਾ ਕਹਿੰਦੇ ਮੈਂ ਚੱਕ ਲਿਆ।
ਆ ਉਹਦੇ ਹਟ
ਭਾਜਾ ਭਾਜਾ ਭਾਜਾ।
ਕਦੇ ਨਹੀਂ ਲੱਗਿਆ ਸੀਗਾ, ਪਤਾ ਹੀ ਨਹੀਂ ਲੱਗਾ ਵਿਕਰਮ ਜਿਹੜਾ ਫੁੱਲ
ਹਾਂ ਚਲੋ ਇਧਰੋਂ ਮੈਂ ਲਾ ਲੈਣੀ, ਤੁਸੀਂ ਉਧਰੋਂ ਲਾ ਲਿਆ, ਬਸ ਬਹੁਤ ਆ।
ਆ। ਮੈਂ ਕਿਹਾ ਸਵਾਦ ਹੀ ਆ।
ਤੁਹਾਨੂੰ ਕੀ ਹੋਇਆ ਅੱਜ? ਤੁਸੀਂ ਅੱਜ ਸੁਸਤ ਜਿਹੇ ਬਹੁਤ ਆ।
ਮੈਂ ਯਾਰ ਮੋਟਰਸਾਈਕਲ
ਇਹਨੂੰ ਅੱਜ ਠੰਡ ਲੱਗਦੀ ਆ।
ਹੈਂ?
ਗੱਡੀ ਨਹੀਂ ਵੇਚੀ ਤੁਹਾਨੂੰ ਪਤਾ ਲੱਗਦੇ ਲੱਗਾ ਲੱਗ।
ਇਹ ਤੇਰੀ ਗਲਤੀ ਆ ਹੁਣ ਮੈਂ।
ਤੁਹਾਨੂੰ ਮੈਂ ਤਾਂ ਸੱਚੀ ਦੱਸਾਂ ਨਾ, ਜਿੰਨੀ ਮੈਨੂੰ ਟੈਨਸ਼ਨ ਹੈ, ਮੈਂ ਸਿਰਫ ਤੁਹਾਨੂੰ ਹਾਸੇ 'ਚ ਪਾਉਣ ਦਈ ਆ, ਠੀਕ ਆ, ਕਿ ਤੁਹਾਡਾ ਮੂਡ ਨਾ ਆਫ ਹੋਵੇ।
ਹਾਂ ਹਾਂ, ਉਹ ਚੀਜ਼ ਘਰੋਂ ਪਵਾ ਲਈ ਆ।
ਹਾਂ, ਤੇ ਕਿਤੇ ਸਾਡੇ ਮਨ ਨੂੰ ਦੁੱਖ ਨਹੀਂ ਲੱਗਦਾ ਹੋਊਗਾ ਕਿਤੇ।
ਉਹ ਕੀ ਹੁਣ
ਹੂੰ
ਅਸੀਂ ਕਹਿੰਦੇ ਚੱਲ ਇਹਦਾ ਦਿਲ ਹੁਣ ਉੱਧਰ ਹੀ ਪਿਆ ਰਵੇ।
ਹਮ।
ਗੱਡੀ ਤੇ ਬਗੈਰ ਤਾਂ ਤੂੰ ਇੱਕ ਮਿੰਟ ਨਹੀਂ ਰਹਿੰਦਾ।
ਮੰਮਾ, ਹੁਣ ਕੀ ਕਰੀਏ ਯਾਰ, ਇਹਨਾਂ ਦਾ ਤਾਂ ਮੂਡ ਬਹੁਤ ਆਫ ਹੋਇਆ ਪਿਆ।
ਹੈਂ, ਹੁਣ ਫਿਰ ਇਹਨੂੰ ਕਹਿ ਸਾਨੂੰ ਨਾਲ ਲੈ ਚੱਲ, ਆਪਾਂ ਵਾਪਸ ਕਰ ਦਿੰਦੇ ਉਹਨਾਂ ਨੂੰ ਕਹਿ ਦਿੰਦੇ ਅਸੀਂ ਨੀ ਭਰਾਵਾ ਪੈਸੇ ਲੈਣੇ, ਸਾਨੂੰ ਮੁੰਡੇ ਦੀ ਗੱਡੀ ਦੇ ਦਿਓ। ਜੇ ਮੰਨ ਗਏ ਤਾਂ। ਹੈਂ, ਦੇ ਦੋ ਫਿਰ, ਸਾਨੂੰ ਤਾਂ ਪਤਾ ਵੀ ਨਹੀਂ ਲੱਗਾ।
ਵਾਪਸੀ ਆਪਾਂ ਦੇਖ ਲਈਏ, ਲੈ ਆਨੇ ਆ।
ਹੈਂ?
ਕਹਿ ਵੀ ਆਈਏ ਉਹਨਾਂ ਨੂੰ ਜੇ ਨਹੀਂ ਤੇਰਾ ਦਿਲ।
ਨਹੀਂ, ਮੈਂ ਵੇਚ ਦਿੱਤੀ ਮੰਮੀ।
ਨਹੀਂ, ਅਸੀਂ ਗੱਲ ਕਰ ਲੈਣੇ ਵੀ ਉਹਨੂੰ ਵਿਚਾਰੇ ਨੂੰ ਚੀਜ਼
ਨਾ ਯਾਰ, ਮੈਂ ਹੋਰ ਕੋ ਦੇਖ ਲੈਣੀ ਕੋਈ।
ਉਹਦੇ ਨਾਲ ਦੀ ਚੀਜ਼ ਮਿਲ ਜੂ।
ਆਹ ਦੇਖ ਲਓ ਕਿੱਡੇ ਝੂਠ ਬੋਲਦੇ ਆ ਸਾਨੂੰ, ਇੰਨਾ ਜ਼ਿਆਦਾ ਝੂਠ। ਓ ਮਾਈ ਗੋਡ, ਲੈ ਕੇ ਵੀ ਆ ਗਏ ਗੱਡੀ। ਹੁਣ ਗੱਡੀ ਕਿੱਧਰੋਂ ਆ ਗਈ?
ਹੈਂ?
ਹੁਣ ਗੱਡੀ ਕਿੱਧਰੋਂ ਆ ਗਈ?
ਇੱਧਰ ਹੀ ਬਸ ਸਰਵਿਸ ਦੇ ਕੇ ਆਏ ਕੋਈ ਨਹੀਂ।
ਕਿੱਧਰੋਂ? ਝੂਠ ਹੀ ਬੋਲਣਾ ਹੁੰਦਾ ਸਾਨੂੰ, ਬਹੁਤ ਝੂਠ ਬੋਲਦੇ ਆ।
ਇਹ ਕਿੰਨਾ ਚਲਾਕ ਵਾ,
ਕੀ ਹੋਇਆ?
ਸਾਨੂੰ ਕਹਿੰਦਾ ਕਿ ਗੱਡੀ ਮੈਂ ਦੇ ਦਿੱਤੀ ਆ।
ਆਹੋ, ਇਹੀ ਤਾਂ ਗੱਲ ਆ।
ਤਾਂ ਹੀ ਨੀ ਚੱਜ ਨਾਲ ਗੱਲ ਕਰਦਾ ਸੀ, ਅਸੀਂ ਐਵੇਂ ਪਰੇਸ਼ਾਨ ਹੋਈ ਜਾਂਦੇ ਸੀ।
ਹੋ ਜਾ ਪਰੇਸ਼ਾਨ, ਦੇ ਲੋ ਸਾਨੂੰ ਰੋਣ ਹਾਕਾ ਕਰਤਾ।
ਹੁਣ ਪਤਾ ਲੱਗ ਗਿਆ ਨਾ। ਹਾਂ, ਦੇਖ ਕਿੰਨਾ ਚਲਾਕ ਨਿਕਲਿਆ।
ਨਹੀਂ, ਜੇ ਕੋਈ ਸੀਰੀਅਸ ਬੰਦੇ ਦੀ ਗੱਲ ਹੋਵੇ ਤਾਂ ਕੀ ਗੱਲ, ਇਹ ਯਕੀਨ ਕਰਨ ਦੇ ਹੈਗੇ ਉਹ?
ਹਾਂ, ਇਹ ਤਾਂ ਔਖਾ ਆਹ। ਦੇਖ ਲੈ ਹੁਣ ਬੜੀ ਸੋਹਣੀ ਲੈ ਵੀ ਆਇਆ, ਓਦਾਂ ਹੀ ਕਿਤੇ ਖੜੀ ਕੀਤੀ ਹੋਣੀ ਆ।
ਸ਼ੁਕਰ ਆ।
ਭਰਾਵਾ, ਸਰਵਿਸ ਕਰਾਉਣ ਗਿਆ ਸੀ।
ਅੱਛਾ,
ਹੋ ਗਈ ਸਰਵਿਸ?
ਹੋਰ ਬਾਅਦ ਤੋਂ ਨਹੀਂ ਪਤਾ ਲੱਗਦਾ ਗੱਡੀ ਦੀ।
ਨਹੀਂ ਸਹੀ ਹੋ ਗਈ ਵੇ ਤੇ ਫਿਰ ਸਾਨੂੰ ਕਾ ਝੂਠ ਬੋਲਿਆ?
ਹੋਰ
ਬਹੁਤ ਇੰਨੇ ਜ਼ਿਆਦਾ ਝੂਠ।
ਹਾਂ ਨਾ,
ਮੰਮੀ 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 ਖੁਸ਼ ਹੋ ਗਏ ਵਿਚਾਰੇ।
ਹਾਂ, ਮੈਂ ਕਿਹਾ ਵੀ ਦੱਸ ਹੈ, ਮੈਂ ਕਿਹਾ ਏਦਾਂ, ਮੈਂ ਕਿਹਾ ਕਦੀ ਹੋ ਨਹੀਂ ਸਕਦੀ ਵੀ ਇਹ ਚੀਜ਼ ਲਈ ਹੋਵੇ ਤਾਂ ਮੁੜ ਕੇ ਏਦਾਂ ਗਵਾ ਲਵੇ। ਇਹ ਤੋਂ ਬਗੈਰ ਤਾਂ ਰਹਿ ਹੀ ਨਹੀਂ ਸਕਦਾ ਇਹ ਕਦੀ ਰਹਿ ਸਕਦਾ।
ਲੈ, ਗੱਡੀ ਤੋਂ ਬਿਨਾਂ ਨਹੀਂ ਰਹਿੰਦਾ ਮੈਂ।
ਉਹੀ ਤਾਂ ਗੱਲ ਵਾ ਇਹਨਾਂ ਨੂੰ ਨਾ ਕਰ
ਮੈਂ ਤੁਹਾਨੂੰ ਫੋਨ ਕਰਦੀ ਸੀ, ਤੁਸੀਂ ਚੱਕਿਆ ਹੀ ਨਹੀਂ। ਮੈਂ ਕਿਹਾ ਮੈਂ ਕਿਹਾ ਜ਼ਿਆਦਾ ਪਰੇਸ਼ਾਨ ਹੁੰਦੇ ਹੋਣੇ ਆ।
ਆ ਇੱਕ ਬਾਬਾ ਜਿਹਾ ਮੈਨੂੰ ਹੁਣ ਮਿਲਿਆ ਰੇ।
ਕਿਹੜਾ ਸੀ?
ਬਾਬਿਆਂ ਨੇ ਤੈਨੂੰ ਖੁਸ਼ ਕਰਕੇ ਭੇਜਣਾ ਸੀ, ਏਦਾਂ ਉਦਾਂ ਐਵੇਂ ਹੀ ਹੱਥੇ ਆਇਆ, ਝੋਲੇ ਜਿਹੇ ਪਾਏ।
ਕਾਤੇ ਸੀ?
ਮੈਂ ਕਿਹਾ ਤੂੰ ਚੱਲ ਜਾ ਭਰਾਵਾ, ਮੈਂ ਅੱਗੇ ਕਲਪਿਆ ਪਿਆ ਸਵੇਰ ਦਾ। ਆਪ ਤਾਂ ਤੂੰ ਸੈੱਟ ਹੋ ਕੇ ਘੁੰਮਣ ਦਿਆ।
ਫੇਰ
ਮੈਂ ਕਿਹਾ ਤੇਰਾ ਮਤਲਬ ਕੀ ਕਹਿਣ ਦਾ, ਸੈੱਟ ਹੋ ਕੇ ਘੁੰਮਣ ਦਿਆ?
ਹਾਂ, ਲੈ ਲਾ।
ਮੈਂ ਕਿਹਾ ਭੱਜ ਜਾ ਤੂੰ।
ਤੂੰ ਕਹ ਆਈ ਨੀ ਏਦਾਂ ਦਾ ਕੰਮ ਕਰੀਦਾ।
ਹਾਂ।
ਉਹਨੂੰ ਹੀ ਕਰਾਂ, ਕਹਿੰਦਾ ਆਪ ਤਾਂ ਤੂੰ ਸੈੱਟ ਹੋ ਕੇ ਘੁੰਮ। ਮੈਂ ਕਿਹਾ ਚੱਲ ਜਾਓ, ਚੱਲ ਜਾ, ਗੱਡੀ 'ਚ ਗਾਣੇ ਲਾਈ ਨਾ ਮੈਂ।
ਹਾਂ।
ਕਹਿੰਦਾ ਆਪ ਤਾਂ ਤੂੰ ਸੈੱਟ ਹੋ ਕੇ ਘੁੰਮਣ ਦੇ ਆ। ਸੈੱਟ ਹੋ ਕੇ ਤਾਂ ਲੱਗਾ ਸਾਨੂੰ ਵੀ ਸੈੱਟ
ਫੇਰ ਤੂੰ ਕੋ ਤੂੰ ਵੀ ਸੈੱਟ ਹੋ ਜਾ।
ਤੇ ਤੂੰ ਖੜਾ ਹੋ ਗਿਆ ਸੀ?
ਕਰਦੇ। ਮੈਂ ਬਲੀਨਾ ਪੰਪ ਤੇ ਸੀਗਾ। ਸਾਨੂੰ ਵੀ ਸੈੱਟ ਕਰ,
ਓਏ
ਉਹ ਕਾਤੇ ਸੀ?
ਸਾਨੂੰ ਵੀ ਸੈੱਟ ਕਰਦੇ। ਤੁਰ ਕੇ ਆਈ, ਮੈਨੂੰ ਦੇਖ ਕੇ ਆ ਗਿਆ।
ਫੇਰ
ਮੈਨੇਜਰ ਸਾਹਿਬ, ਮੈਨੇਜਰ ਸਾਹਿਬ ਕਹਿੰਦਾ।
ਲੈ
ਉਹ ਮੈਨੇਜਰ ਮੈਂ ਅੰਦਰ ਆ ਭਰਾਵਾ।
ਹਮ ਮੈਨੇਜਰ।
ਦੱਸ, ਆਈ ਤੂੰ ਆਪ ਪਤਾ ਨੀ ਕਿੱਦਾਂ ਟਾਈਮ ਪਾਸ ਕਰਨ ਡਿਆ। ਦੱਸ ਤੂੰ ਕਿਹੜੀ ਗੱਲ ਕਰਦਾ ਆ।
ਤੁਸੀਂ ਚਾਰਜਰ ਵੀ ਲੈ ਗਏ, ਮੇਰਾ ਫੋਨ ਲੋ ਸੀ।
ਚਾਰਜਰ ਲਾ ਲਾ ਹੁਣ, ਲੈ ਲੈ ਇੱਕੋ ਫੋਨ ਲੈ ਕੇ ਪੀ ਵੀਰ।
ਚਾਰਜਰ ਦੇ ਦਿਓ ਮੈਨੂੰ। ਆ ਦੇ ਲਓ ਗੱਡੀ ਸਾਡੀ ਵਿਚਾਰੀ।
ਹੈਲੋ ਹੈਲੋ, ਹਾਂਜੀ ਹਾਂਜੀ ਹਾਂਜੀ।
ਲਓ ਜੀ, ਅੱਜ ਜਿਹੜੇ ਨਾਮ ਬੋਲਣੇ ਸੀਗੇ ਉਹ ਆਪਾਂ ਇੱਕ ਕਾਪੀ ਤੇ ਲਿਖ ਲਏ ਆ ਤੇ ਉਹ ਅੱਜ ਆਪਾਂ ਨਾਮ ਬੋਲਾਂਗੇ।
ਸਾਰੇ ਲਿਖੇ?
ਤੇ ਨਹੀਂ, ਸਾਰੇ ਨਹੀਂ ਲਿਖ ਹੋਏ, ਮਤਲਬ ਥੋੜੇ ਲਿਖ ਹੋਏ ਆ ਤੇ ਵੀਹ ਪੱਚੀ ਲਿਖ ਹੋਏ ਆ ਨਾਮ, ਤੇ ਆਪਾਂ ਇੰਨੇ ਕੁ ਅੱਜ ਨਾਮ ਬੋਲਾਂਗੇ।
ਹੂੰ ਹੂੰ
ਤੇ ਬਾਕੀ ਆਪਾਂ ਜਿਹੜੇ ਅ, ਵ- ਰਹਿੰਦੇ ਆ ਵਲੌਗ ਦੇ ਵਿੱਚ, ਜਿਨ੍ਹਾਂ ਜਿਨ੍ਹਾਂ ਦੇ ਨਾਮ ਆਪਾਂ ਲਿਖ ਲਏ ਆ ਤੇ ਬਾਕੀ ਜਿਨ੍ਹਾਂ ਦੇ ਨਹੀਂ ਲਿਖੇ ਨਾਮ, ਉਹ ਆਪਾਂ ਕੱਲ ਨੂੰ ਕੱਲ ਦੇ ਵਾਲੇ ਵਲੌਗ ਦੇ ਵਿੱਚ ਆਪਾਂ ਪਾ ਦੇਵਾਂਗੇ। ਸੋ ਅੱਜ ਦੇ ਜਿਹੜੇ ਨਾਮ ਆ ਉਹ ਤੁਹਾਨੂੰ ਆਪਾਂ ਸੁਣਾ ਦਈਏ। ਜਿਹੜੇ ਸਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ, ਇਹਨਾਂ ਦਾ ਧੰਨਵਾਦ, thank you so much. ਤੇ ਲਿਖ ਕਾਪੀ ਮੇਰੇ ਤੋਂ ਹੈ ਨਹੀਂ ਸੀਗੀ, ਇੱਕ ਮੇਰੇ ਤੋਂ ਪੇਪਰ ਸੀਗਾ, ਉੱਤੇ ਲਿਖ ਹੋਏ ਆ।
ਥੋੜੇ ਲਿਖੋ।
ਹਾਂਜੀ, ਥੋੜੇ ਲਿਖ ਹੋਏ ਆ।
ਚਲ ਬਾਕੀ ਕੱਲ ਨੂੰ।
ਤੇ ਹਾਂਜੀ, ਬਾਕੀ ਕੱਲ ਨੂੰ ਲਿਖ ਲਾਂਗੇ। ਚਲੋ ਆਪਾਂ ਨਾਮ ਰੀਡ ਕਰਦੇ ਹਾਂ ਹੁਣ। ਹਰਪ੍ਰੀਤ ਵਿਲੇਜ ਜਗਰਾਈ ਤੋਂ, thank you so much ਦੀਦੀ। ਇੱਕ ਮੁਸਕਾਨ, thank you so much. Gurjeet Kaur Phagwara ਤੇ ਜਸਦੀਪ ਕੌਰ ਰਾਮਪੁਰ ਤੋਂ, ਹੇਜਲ ਇੱਕ ਆ, ਮੈਨੂੰ ਨਾਮ ਨਹੀਂ ਇੱਕ ਜਿੱਦਾਂ ਹੀ ਉਹਨਾਂ ਨੇ ਨਾਮ ਮੈਨੂੰ ਲਿਖੇ ਸੀਗੇ ਨਾ, ਇਹ ਤਿੰਨ ਨਾਮ ਆ। ਇਹ ਇਹਨਾਂ ਨੇ ਲਿਖਿਆ ਸੀ ਹੇਜਲ, ਗਬਰੀਲ ਤੇ ਗੋਲੂ ਡੌਨ, <laughs> ਗੋਲੂ ਡੌਨ ਤੇ ਸੁੱਖਾ ਪਰਮਿੰਦਰ ਕੌਰ ਜਲੰਧਰ ਤੋਂ ਤੇ ਅਨਮਿਕਾ ਨੂਰਮਹਿਲ ਤੋਂ, ਅਮਨੀਕਾ ਪਤਾ ਨਹੀਂ ਇੱਦਾਂ ਕੁਛ ਲਿਖਿਆ, ਨਾਮ ਉਹ ਸਹੀ ਤਰ੍ਹਾਂ ਲਿਖੇ ਹੋਏ, ਨਾਮ ਨਹੀਂ ਮੈਨੂੰ ਪਤਾ ਲੱਗਾ।
ਨੂਰ ਮਹਿਲ।
ਅਨਮਿਕਾ ਨੂਰਮਹਿਲ ਤੋਂ, ਸਿਮਰਨ ਕੌਰ ਯੂਕੇ ਤੋਂ, thank you so much ਜੀ। Shivpreet Singh Jia, thank you so much ਜੀ। Harpreet Suman, thank you so much, thank you, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਡੋਲੀ ਦੀਦੀ, thank you, Jammu ਤੋਂ, thank you so much ਜੀ। Aman Pinky, thank you so much ਜੀ। ਸਨਾ ਫਰੋਮ ਮੰਡੀ ਅੰਬੇਦਗੜ੍ਹ ਤੋਂ, ਅੰਬੇਦਗੜ੍ਹ ਤੋਂ, thank you so much. Simran Mani from ਖੰਨੇ ਤੋਂ ਤੇ ਅਨਾਇਆ ਥਾਪਾ ਜੰਮੂ ਤੋਂ, ਪਤਾ ਨਹੀਂ ਅਨਾਇਆ ਥਾਪਾ ਇਹਨਾਂ ਦੀ ਕੋਈ ਗੋਤ ਵਗੈਰਾ ਹੋਏਗੀ ਤੇ ਥ- ਥਾਪਾ ਮੈਨੂੰ ਪਤਾ ਨਹੀਂ ਹੈ ਲੱਗਾ, ਤੇ thank you so much ਦੀਦੀ। ਅਮਨ ਅੰਮ੍ਰਿਤਸਰ ਤੋਂ, ਪਰਮਜੀਤ ਸ਼੍ਰੀਨਗਰ ਤੋਂ, thank you so much ਜੀ। Prabhjot Kaur, thank you, thank you ਤੁਹਾਡਾ ਬਹੁਤ ਬਹੁਤ ਦਿਲੋਂ। Parul Parul Banga, thank you so much ਜੀ। ਰਿੰਪੀ ਜਲੰਧਰ ਤੋਂ, Priya, thank you so much ਜੀ। ਪ੍ਰੀਤ ਗੁਰਦਾਸਪੁਰ ਤੋਂ, thank you so much ਜੀ। ਪ੍ਰੀਤ ਮਨੂਕੇ, thank you so much ਜੀ। ਤੇ ਇਹ ਇਹਨਾਂ ਨੇ ਪੂਰਾ ਲਿਖਿਆ ਸੀਗਾ ਪ੍ਰੀਤ ਮਨੂਕੇ ਕਿੰਗ ਦੀ ਵਾਈਫ ਲਿਖਿਆ ਸੀਗਾ। ਸੋ ਕਿੰਗ ਦੀ ਵਾਈਫ ਮੇਰੇ ਤੋਂ ਨਹੀਂ ਲਿਖ ਹੋਇਆ, ਮੈਨੂੰ ਇੰਨਾ ਕੁ ਯਾਦ ਸੀਗਾ ਕਿ ਇਹਨਾਂ ਨੇ ਲਿਖਿਆ ਇੱਦਾਂ ਸੀਗਾ। Thank you so much ਜੀ। ਮਨ, ਤੁਹਾਡੇ ਗਾਣੇ ਬੰਦ ਹੋ ਗਏ? ਤੇ ਅਮਨਦੀਪ ਕੌਰ ਗੁਰ ਅਹ Gursewak Singh, thank you so much ਜੀ। Khush Jas Kaur, thank you so much ਜੀ। ਤੇ ਹਰਦਮਪ੍ਰੀਤ ਵਿਲੇਜ, ਵਿਲੇਜ ਪਤਾ ਨਹੀਂ ਕੀ ਲਿਖਿਆ ਸੀ ਹਰਦਮ। ਓਏ ਮਨਵੀਰ, ਨੋ ਬੇਬੀ, ਕਾਰਟੂਨ ਦੇਖਣੇ ਆ? ਅੱਛਾ, ਦੇਣੀ ਆ। ਤੇ Jasdeep Kaur, thank you so much ਜੀ। Muskan, thank you so much ਜੀ। Gurjeet Kaur Phagwara, thank you so much ਜੀ। ਜਸਦੀਪ ਕੌਰ ਰਾਮਪੁਰ ਤੋਂ, thank you, ਤੁਹਾਡਾ ਦਿਲੋਂ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ, ਇੰਨਾ ਜ਼ਿਆਦਾ ਪਿਆਰ ਕਰਦੇ ਹੋ। ਤੇ ਬਾਕੀ ਜਿਨ੍ਹਾਂ ਦੇ ਨਾਮ ਆਪਾਂ ਰਹਿੰਦੇ ਆ, ਜਿਨ੍ਹਾਂ ਦੇ ਬੋਲਣ ਵਾਲੇ ਨਾਮ ਰਹਿੰਦੇ ਸੀਗੇ, ਉਹ ਆਪਾਂ ਕੱਲ ਦੇ ਵਲੌਗ ਦੇ ਵਿੱਚ ਬੋਲਾਂਗੇ, ਕਿਉਂਕਿ ਅੱਜ ਦਾ ਜਿਹੜਾ ਵਲੌਗ ਸੀਗਾ ਤੇ ਉਹ ਆਪਾਂ ਅਹ, ਕਰਨਾ ਸੀਗਾ, ਐਡੀਟਿੰਗ ਵਗੈਰਾ ਵੀ ਕਰਨੀ ਆ, ਇਸ ਕਰਕੇ ਅੱਜ ਦਾ ਵਲੌਗ ਜਿਹੜਾ ਸੀ ਤੇ ਇੰਨਾ ਕੀ ਨਾਮ ਬੋਲੇ ਜਾਣਗੇ। ਤੇ ਕੱਲ ਵਾਲੇ ਵਲੌਗ ਦੇ ਵਿੱਚ ਜਿਹੜੇ ਜਿਹੜੇ ਨਾਮ ਰਹਿੰਦੇ ਆ, ਉਹ ਆਪਾਂ ਕੱਲ ਦੇ ਵਲੌਗ ਦੇ ਵਿੱਚ ਲਵਾਂਗੇ। ਸੋ ਮੇਰੇ ਹੇਅਰ ਸਟਾਈਲ ਨੂੰ ਜਿਹੜਾ ਇਗਨੋਰ ਕਰ ਦਿਓ, ਕਿਉਂਕਿ ਅੱਜ ਸਵੇਰ ਦੇ ਅੱਜ ਅਸੀਂ ਭੂਤਨੀਆਂ ਬਣ ਚੁੱਕੀਆਂ ਆ। ਤੇ ਬਾਕੀ ਸਾਡਾ ਮਨਵੀਰ ਤੁਸੀਂ ਦੇਖ ਸਕਦੇ ਆ, ਇਹ ਵੀ ਅੱਜ ਗੋਲੂ ਡੌਨ ਜੀ ਬਣੇ ਹੋਏ ਆ, ਦੇਖੋ। ਕੀ ਕਾਰਟੂਨ ਦੇਖਣੇ ਆ?
ਕਾਰਟੂਨ ਹੀ ਦਓ ਉਹਨੂੰ ਤਾਂ।
ਕਾਰਟੂਨ ਦੇ ਦਿਆਂ। ਸੋ ਅੱਜ ਦਾ ਵਲੌਗ ਜਿਹੜਾ ਆ ਉਹ ਤੁਸੀਂ ਦੇਖਿਓ, ਬਹੁਤ ਹੀ ਜ਼ਿਆਦਾ ਫਨੀ ਆ। Thank you so much, ਤੁਹਾਡਾ ਇੰਨਾ ਜ਼ਿਆਦਾ ਪਿਆਰ ਕਰਦੇ ਹੋ, ਧੰਨਵਾਦ ਤੁਹਾਡਾ। ਹਾਂਜੀ, ਅੱਛਾ ਠੀਕ ਆ, ਚਲੋ ਫੇ।